ਬਲਵੇੜਾ ਪੰਚਾਇਤ ਵੱਲੋਂ ਸਕੂਲ ਦਾ ਮਲਬਾ ਚੋਰੀ ਹੋਣ ਸੰਬੰਧੀ ਪੁਲਿਸ ਨੂੰ ਕੀਤੀ ਸ਼ਿਕਾਇਤ। ਹਲਕਾ ਸਨੌਰ 'ਚ ਕਾਂਗਰਸ ਦੇ ਬਲਾਕ ਸੰਮਤੀ ਮੈਂਬਰ ਨੇ ਆਪਣੀ ਸਿਆਸੀ ਪਾਵਰ ਦਾ ਉਠਾਇਆ ਨਾਜਾਇਜ਼ ਫਾਇਦਾ। ਸੁਰਿੰਦਰ ਸਿੰਘ ਸ਼ਿੰਦਾ ਆਪਣੀ ਸਿਆਸੀ ਪਹੁੰਚ ਦੀ ਵਰਤੋਂ ਦੇ ਦਬਾਅ ਨਾਲ ਸਕੂਲ ਦਾ ਮਲਬਾ ਹੀ ਚੁੱਕ ਕੇ ਲੈ ਗਿਆ। ਹਲਕਾ ਸਨੌਰ ਦੇ ਪੈਂਦੇ ਕਸਬਾ ਬਲਵੇੜਾ ਦੀ ਸਮੂਹ ਪੰਚਾਇਤ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਮਲਬਾ ਚੋਰੀ ਹੋਣ ਸੰਬੰਧੀ ਬਲਵੇੜਾ ਪੁਲਿਸ ਚੌਂਕੀ ਵਿਖੇ ਸ਼ਿਕਾਇਤ ਕੀਤੀ। ਇਸ ਸ਼ਿਕਾਇਤ ਵਿੱਚ ਪੰਚਾਇਤ ਨੇ ਪਿੰਡ ਦੇ ਹੀ ਬਲਾਕ ਸੰਮਤੀ ਮੈਂਬਰ ਸੁਰਿੰਦਰ ਸ਼ਿੰਦਾ ਵਿਰੁੱਧ ਸਕੂਲ ਦੇ ਢਾਏ ਹੋਏ ਤਿੰਨ ਕਮਰਿਆਂ ਦਾ ਮਲਬਾ ਦੇ ਨਾਲ ਨਾਲ ਪੁਰਾਣੀਆਂ ਇੱਟਾਂ ਚੋਰੀ ਕਰਨ ਦਾ ਦੋਸ਼ ਲਾਇਆ ਹੈ। ਸ਼ਿਕਾਇਤ ਅਨੁਸਾਰ ਪੰਚਾਇਤ ਨੇ ਇੱਕ ਮਹੀਨਾ ਪਹਿਲਾਂ ਸਕੂਲ ਦੇ ਪੁਰਾਣੇ ਤਿੰਨ ਕਮਰਿਆਂ ਨੂੰ ਢਾਉਣ ਦਾ ਮਤਾ ਪਾਇਆ ਸੀ, ਜਿਸ ਦੀ ਪਾਲਣਾ ਕਰਦੇ ਹੋਏ ਇਹ ਕਮਰੇ ਢਾਹ ਦਿੱਤੇ ਗਏ ਸਨ, ਪਰ ਉਹਨਾਂ ਢਾਏ ਹੋਏ ਕਮਰਿਆਂ ਦਾ ਮਲਬਾ ਵੇਚਣ ਸੰਬੰਧੀ ਅਜੇ ਕੋਈ ਕਾਰਵਾਈ ਨਹੀਂ ਪਾਈ ਸੀ। ਪਰ ਇਸ ਦੇ ਬਾਵਜੂਦ ਪਿੰਡ ਦਾ ਬਲਾਕ ਸੰਮਤੀ ਮੈਂਬਰ ਸੁਰਿੰਦਰ ਸ਼ਿੰਦਾ ਆਪਣੀ ਸਿਆਸੀ ਪਹੁੰਚ ਦੀ ਵਰਤੋਂ ਕਰਦੇ ਹੋਏ ਇਹ ਮਲਬਾ ਚੁੱਕ ਕੇ ਲੈ ਗਿਆ। ਪੰਚਾਇਤ ਨੇ ਕਥਿਤ ਦੋਸ਼ ਵਿਰੁੱਧ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਦੋਂ ਸਕੂਲ ਪ੍ਰਿੰਸੀਪਲ ਸ਼੍ਰੀਮਤੀ ਸ਼ਾਲੂ ਮਹਿਰਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮਲਬਾ ਚੁੱਕਣ ਜਾਣ ਪ੍ਰਤੀ ਕੋਈ ਜਾਣਕਾਰੀ ਨਹੀਂ ਹੈ। ਦੂਜੇ ਪਾਸੇ ਸੁਰਿੰਦਰ ਸ਼ਿੰਦਾ ਕਾਂਗਰਸ ਦੇ ਬਲਾਕ ਸੰਮਤੀ ਮੈਂਬਰ ਨੇ ਕੈਮਰੇ ਦੇ ਸਾਹਮਣੇ ਨਾ ਆਉਣ ਤੋਂ ਇਨਕਾਰ ਕਰ ਦਿੱਤਾ ਅਤੇ ਫੋਨ ਤੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਸਿਆਸੀ ਰੰਜਿਸ਼ ਤਹਿਤ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੇ ਕਿਸੇ ਤਰ੍ਹਾਂ ਦਾ ਕੋਈ ਚੋਰੀ ਨਹੀਂ ਕੀਤੀ। ਬਲਵੇੜਾ ਪੁਲਿਸ ਚੌਂਕੀ ਦੇ ਇੰਚਾਰਜ ਜਰਨੈਲ ਸਿੰਘ ਭੁੱਲਰ ਨੇ ਸ਼ਿਕਾਇਤ ਦੀ ਪੁਸ਼ਟੀ ਕੀਤੀ ਅਤੇ ਕਿਹਾ ਕਿ ਉਹ ਮਾਮਲੇ ਦੀ ਜਾਂਚ
ਬਲਵੇੜਾ ਸਾਡਾ ਸੀਨੀਅਰ ਹਾਈ ਸੈਕੰਡਰੀ ਸਕੂਲ ਆ। ਇੱਥੇ ਇੱਕ ਚੇਅਰਮੈਨ ਬਣਾਇਆ ਸੁਰਿੰਦਰ ਸ਼ਿੰਦਾ ਜੀ, ਉਹਦੀ ਭਰਜਾਈ ਐਕਚੁਅਲੀ ਚੇਅਰਮੈਨ ਆ। ਉਹ ਆਪ ਚੇਅਰਮੈਨ ਇੱਥੇ ਚਲਾਉਂਦਾ ਉਹ ਆ। ਇੱਥੇ ਸਕੂਲ ਦੀ ਬਿਲਡਿੰਗ ਦੇ ਤਿੰਨ ਕਮਰੇ ਢਾਏ ਸੀਗੇ ਤੇ ਮੈਡਮ ਨੇ ਉਹ ਮਲਬਾ ਚੁਕਾਉਣ ਬਾਰੇ ਉਹਨਾਂ ਨੂੰ ਕਿਹਾ ਵੀ ਮਲਬਾ ਚੁੱਕਣਾ, ਤੇ ਉਲਟਾ ਮੈਡਮ ਨੂੰ ਗੁੰਮਰਾਹ ਕੀਤਾ ਵੀ 600 ਰੁਪਏ ਪਰ ਟਰਾਲੀ ਅਸੀਂ ਇਹ ਚੁਕਵਾਵਾਂਗੇ। ਮੈਡਮ ਦੀ ਗੈਰ ਹਾਜ਼ਰੀ 'ਚ ਛੁੱਟੀ ਵਾਲੇ ਦਿਨ ਇਹਨਾਂ ਨੇ ਮਲਬਾ ਚੁੱਕਿਆ। ਮਲਬੇ ਦੇ ਵਿੱਚ ਉਹ ਸਕੂਲ ਦੀਆਂ ਜੋ ਇੱਟਾਂ ਰੋੜੇ ਸੀਗੇ, ਉਹ ਵੀ ਨਾਲ ਚੁੱਕ ਕੇ ਲੈ ਗਏ। ਇਹੋ ਜੀ ਗੁੰਡਾਗਰਦੀ ਇਹਨਾਂ ਨੇ ਕੀਤੀ ਹੋਈ ਹੈ ਸਕੂਲ 'ਚ ਵੀ ਕੋਈ ਵੀ ਕੰਮ ਕਰਨਾ ਪੁੱਠੇ ਪਾਸੇ ਕਰਨਾ, ਹਰੇਕ ਪਾਸੇ ਦੇਖਦੇ ਆ ਵੀ ਸਾਨੂੰ ਇੱਥੇ ਕੀ ਬਚੇਗਾ। ਇਹ ਨਹੀਂ ਸੋਚਦੇ ਵੀ ਇੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਆ, ਵੀ ਉਹਨਾਂ ਦਾ ਕੋਈ ਫਾਇਦਾ ਹੋਣਾ ਚਾਹੀਦਾ। ਇਹਨਾਂ ਨੂੰ ਸਿਰਫ ਆਪਣੀ ਜੇਬ ਤੱਕ ਹੀ ਮਤਲਬ ਹੈ।
ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਮੈਂ ਸਮੁੱਚੀ ਮਾਨਵਤਾ ਨੂੰ, ਵੱਖ-ਵੱਖ ਦੇਸ਼ਾਂ ਦੇ ਵਿੱਚ ਗੁਰੂ ਨਾਨਕ ਦੇਵਾ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਉਪਰਾਲੇ ਕੀਤੇ ਜਾ ਰਹੇ ਆ, ਹੋਰ ਵੀ ਵੱਧ ਚੜ੍ਹ ਕੇ ਕਰਨ ਦੇ ਯੋਗ ਹੋਈਏ। ਸੋ ਇੱਕ ਵਾਰ ਫੇਰ ਖਾਲਸਾ ਸਾਜਨਾ ਦਿਵਸ ਦੀਆਂ, ਵਿਸਾਖੀ ਦੀਆਂ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਗ੍ਰਾਮ ਪੰਚਾਇਤ ਪਿੰਡ ਭਾਨਰੀ ਵੱਲੋਂ ਹਰਪ੍ਰੀਤ ਸਿੰਘ ਸਰਪੰਚ ਅਤੇ ਸਾਰੇ ਪੰਚਾਇਤ ਵੱਲੋਂ ਅਤੇ ਮੇਰੇ ਕਾਂਗਰਸ ਪਾਰਟੀ ਵੱਲੋਂ ਅਤੇ ਸਰਦਾਰ ਕਾਕਾ ਰਜਿੰਦਰ ਸਿੰਘ ਵੱਲੋਂ MLA Samana, ਅਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਅਤੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ ਦੁਬਾਰਾ ਫੇਰ, ਅਤੇ ਇਲਾਕਾ ਨਿਵਾਸੀਆਂ ਨੂੰ ਮੈਂ ਵਿਸਾਖੀ ਦੇ ਦਿਹਾੜੇ 'ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ।
ਮੈਂ ਗੁਰਮੇਜ ਸਿੰਘ, ਸਾਬਕਾ ਸਰਪੰਚ ਜਾਫਰਪੁਰ, ਵਿਸਾਖੀ ਦੀਆਂ ਦੇਸ਼ ਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਹੁਣ ਚਲੋ ਜੀ।
ਮੈਂ ਸੁਰਿੰਦਰ ਮਿੱਤਲ, ਸਾਬਕਾ ਚੇਅਰਮੈਨ। ਮੈਂ ਦੇਸ਼ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਤੇ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਹਾਂ ਵੀ ਜਿਹੜੇ ਪੰਜਾਬ ਦੀ ਬਹੁਤ ਵੱਡੀ ਸੇਵਾ।
ਡੇਲੀ ਤਾਜ਼ੀਆਂ ਖਬਰਾਂ ਦੇਖਣ ਲਈ ਸਾਡਾ ਚੈਨਲ News 13 Punjab TV subscribe ਕਰੋ ਅਤੇ ਲਾਈਕ, ਕਮੈਂਟ, ਸ਼ੇਅਰ ਤੇ ਬੈਲ ਆਈਕਨ।